ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਚਾਰ ਹੈ ਗੁਰਬਾਣੀ ਵਿੱਚ mull mantra ਵਿੱਚ ਗੁਰ ਪ੍ਰਸਾਦਿ ਦਾ ਅਰਥ। ਆਮ ਕਰਕੇ ਅਸੀਂ ਗੁਰ ਪ੍ਰਸਾਦਿ ਦੇ ਅਰਥ ਇਸ ਤਰ੍ਹਾਂ ਕਰਦੇ ਹਾਂ ਕਿ ਪਰਮਾਤਮਾ ਗੁਰੂ ਤੋਂ ਮਿਲਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਦ੍ਰਿੜ ਸੰਕਲਪ ਹੈ ਕਿ ਗੁਰੂ ਜ਼ਰੂਰ ਧਾਰਨ ਕਰਨਾ ਚਾਹੀਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਬਿਨ ਗੁਰ ਪੂਰੇ ਨਾਹੀ ਉਧਾਰ, ਬਾਬਾ ਨਾਨਕ ਆਖੈ ਇਹ ਵਿਚਾਰ। ਜਾਂ ਕਿਰਪਾ ਕਰੇ ਗੁਰ ਪਾਈਐ, ਹਰ ਨਾਮੋ ਦੇ ਦ੍ਰਿੜਾਏ, ਬਿਨ ਗੁਰ ਕਿਨੈ ਨ ਪਾਇਓ, ਬਿਰਥਾ ਜਨਮ ਗਵਾਏ। ਜਾਂ ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਭਾਰਤ ਵਿੱਚ ਲਿਖੇ ਬਾਕੀ ਦੇ ਹੋਰ ਧਾਰਮਿਕ ਗ੍ਰੰਥ ਜਿਵੇਂ ਵੇਦ, ਉਪਨਿਸ਼ਦ, ਰਮਾਇਣ, ਗੀਤਾ ਜਾਂ ਭਾਰਤ ਤੋਂ ਬਾਹਰ ਦੇ ਧਾਰਮਿਕ ਗ੍ਰੰਥ ਵੀ ਪੂਰਨ ਰੂਪ ਵਿੱਚ ਪਰਮਾਤਮਾ ਨੂੰ ਪਾਉਣ ਦੀ ਗੱਲ ਕਰਦੇ ਹਨ। ਪੂਰਨ ਰੂਪ ਵਿੱਚ ਪਰਮਾਤਮਾ ਦੀ ਗੱਲ ਹੈ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਦਾ ਦਰਜਾ ਕਿਉਂ ਦਿੱਤਾ ਗਿਆ ਹੈ? ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਾਰ ਗੁਰੂ ਨੂੰ ਕਮਾਣਾ ਹੈ, ਗੁਰੂ ਨੂੰ ਪਾਣਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਾਰਾ ਜ਼ੋਰ ਗੁਰੂ ਨੂੰ ਕਮਾਉਣ ਉੱਤੇ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਿੱਖ ਅਤੇ ਗੁਰੂ ਦੀ ਕਹਾਣੀ ਹੈ ਕਿ ਕਿਵੇਂ ਸਿੱਖਣ ਵਾਲੇ ਨੇ ਆਪਣੀ ਬੁੱਧ ਨੂੰ ਉੱਚ ਅਵਸਥਾ ਵਿੱਚ ਲੈ ਕੇ ਜਾਣਾ ਹੈ ਅਤੇ ਸਿੱਖਣ ਵਾਲੇ ਨੇ ਕਿਵੇਂ ਇਸ ਮਾਰਗ ਉੱਤੇ ਚੱਲਦੇ ਚੱਲਦੇ ਸੱਚਖੰਡ ਸੱਚ ਹੋ ਜਾਣਾ ਹੈ। ਇਸ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਦਾ ਦਰਜਾ ਪ੍ਰਾਪਤ ਹੈ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਚੇਲੇ ਅਤੇ ਗੁਰੂ ਦੀ ਗੱਲ ਹੈ, ਚੇਲੇ ਅਤੇ ਗੁਰੂ ਦੀ ਕਹਾਣੀ ਹੈ। ਜਦੋਂ ਅਸੀਂ ਕਹਿੰਦੇ ਹਾਂ ਕਿ ਮੈਂ ਸਿੱਖ ਹਾਂ, ਇਸ ਦਾ ਮਤਲਬ ਹੈ ਕਿ ਮੇਰਾ ਕੋਈ ਗੁਰੂ ਹੈ। ਸਿੱਖ ਕਹਿਣ ਨਾਲ ਗੁਰੂ ਸ਼ਬਦ ਭਾਵੇਂ ਬੋਲੀਏ ਤੇ ਭਾਵੇਂ ਨਾ ਬੋਲੀਏ, ਪਰ ਸੁਣਨ ਵਾਲੇ ਦੇ ਦਿਮਾਗ ਵਿੱਚ ਗੁਰੂ ਆ ਜਾਂਦਾ ਹੈ।
ਸਿੱਖ ਤੋਂ ਬਿਨਾਂ ਗੁਰੂ ਨਹੀਂ ਅਤੇ ਗੁਰੂ ਤੋਂ ਬਿਨਾਂ ਸਿੱਖ ਨਹੀਂ ਹੋ ਸਕਦਾ। ਜਦੋਂ ਅਸੀਂ ਕਹਿੰਦੇ ਹਾਂ ਸਿੱਖ ਧਰਮ, ਤਾਂ ਇਸ ਦਾ ਮਤਲਬ ਹੈ ਉਹ ਮਾਰਗ, ਉਹ ਸਿੱਖਿਆ ਜੋ ਰੂਹ ਦੀ ਸਿੱਖਿਆ ਹੈ, ਜੋ ਰੂਹਾਨੀਅਤ ਦੀ ਆਤਮਿਕ ਸਿੱਖਿਆ ਹੈ। ਅਸੀਂ ਗੁਰ ਪ੍ਰਸਾਦਿ ਦੀ ਵਿਆਖਿਆ ਕਰ ਰਹੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਸਿੱਖਿਆ ਗੁਰ ਪ੍ਰਸਾਦਿ ਤੱਕ ਪੂਰੀ ਹੋ ਜਾਂਦੀ ਹੈ। ਉੱਤਮ ਬੁੱਧ ਵਾਲਾ ਕੋਈ ਮਨੁੱਖ ਗੁਰਬਾਣੀ ਦੇ ਮੂਲ ਮੰਤਰ ਵਿੱਚੋਂ ਹੀ ਸੱਤ ਤੱਕ ਪਹੁੰਚ ਸਕਦਾ ਹੈ, ਸੱਚ ਹੋ ਸਕਦਾ ਹੈ। ਪਰ ਜੇਕਰ ਉਸ ਨੂੰ ਮੂਲ ਮੰਤਰ ਖੋਲ੍ਹਣਾ ਆ ਜਾਵੇ, ਮੂਲ ਮੰਤਰ ਕਮਾਉਣਾ ਆ ਜਾਵੇ, ਤਾਂ ਗੁਰ ਪ੍ਰਸਾਦਿ ਗੁਰੂ ਤੋਂ ਸਿੱਖਣ ਦੀ ਉਹ ਘਟਨਾ ਹੈ ਜੋ ਅਕੱਥ ਹੈ, ਜੋ ਬੋਲ ਕੇ ਦੱਸੀ ਨਹੀਂ ਜਾ ਸਕਦੀ, ਕਿਉਂਕਿ ਆਤਮ ਮਾਰਗ ਦੀ ਇਹ ਸਿੱਖਿਆ ਜਬਰਨ ਸਿੱਖੀ ਨਹੀਂ ਜਾ ਸਕਦੀ, ਜਬਰਨ ਸਿਖਾਈ ਨਹੀਂ ਜਾ ਸਕਦੀ। ਇਹ ਸਿੱਖਿਆ ਸਿੱਖਣ ਵਾਲੇ ਦੀ ਅੰਤਰ ਆਤਮਿਕ ਭੁੱਖ, ਪਿਆਸ, ਪ੍ਰੇਮ ਅਤੇ ਖਿੱਚ ਨਾਲ ਵਾਪਰਦੀ ਹੈ। ਗੁਰਬਾਣੀ ਦਾ ਫਰਮਾਨ ਹੈ, ਜ਼ੋਰ ਨਾ ਸੁਰਤੀ ਗਿਆਨ ਵਿਚਾਰ। ਜਿੱਥੋਂ ਤੱਕ ਕੁਝ ਬੋਲ ਕੇ, ਪੜ੍ਹ ਕੇ, ਸੁਣ ਕੇ ਸਿੱਖਿਆ ਜਾ ਸਕਦਾ ਹੈ, ਉੱਥੋਂ ਤੱਕ ਕੇਵਲ ਪੜ੍ਹਾਈ ਹੈ, ਜਾਣਕਾਰੀ ਹੈ, ਗੁਰ ਪ੍ਰਸਾਦਿ ਨਹੀਂ। ਗੁਰ ਪ੍ਰਸਾਦਿ ਤਾਂ ਗੁਰੂ ਦੀ ਉਹ ਤਰੰਗ ਹੈ ਜੋ ਗੁਰੂ ਵਿੱਚੋਂ ਪ੍ਰਕਾਸ਼ ਬਣ ਕੇ ਆਉਂਦੀ ਹੈ ਅਤੇ ਸਿੱਖਣ ਵਾਲੇ ਦੀ ਸੁਰਤ ਵਿੱਚ ਪ੍ਰਵੇਸ਼ ਕਰ ਜਾਂਦੀ ਹੈ। ਗੁਰ ਪ੍ਰਸਾਦਿ ਤਾਂ ਉਹ ਸੁਗੰਧ ਹੈ, ਜਿਵੇਂ ਕਿਸੇ ਫੁੱਲ ਤੋਂ ਮਹਿਕ ਆਉਂਦੀ ਤਾਂ ਜ਼ਰੂਰ ਹੈ, ਪਰ ਆਉਂਦੀ ਨਜ਼ਰ ਨਹੀਂ ਆਈ, ਪਰ ਇਹ ਮਹਿਕ ਤਨ ਮਨ ਨੂੰ ਪ੍ਰਭਾਵਿਤ ਕਰ ਗਈ ਹੈ, ਪ੍ਰਫੁੱਲਤ ਕਰ ਗਈ ਹੈ, ਪਰ ਇਹ ਮਹਿਕ ਆਉਂਦੀ ਨਜ਼ਰ ਨਹੀਂ ਆਈ। ਗੁਰ ਪ੍ਰਸਾਦਿ ਗੁਰੂ ਦੀ ਉਸ ਸਿੱਖਿਆ ਦਾ ਨਾਮ ਹੈ ਜੋ ਪੜ੍ਹੀ ਪੜ੍ਹਾਈ ਨਹੀਂ ਜਾ ਸਕਦੀ, ਜੋ ਕੇਵਲ ਸੇਵੀ ਜਾ ਸਕਦੀ ਹੈ, ਭਜੀ ਜਾ ਸਕਦੀ ਹੈ, ਭੁੰਚੀ ਜਾ ਸਕਦੀ ਹੈ, ਗ੍ਰਹਿਣ ਕੀਤੀ ਜਾ ਸਕਦੀ ਹੈ। ਜਿਵੇਂ ਕਿਸੇ ਸਿੱਖ ਨੇ ਗੁਰੂ ਦਾ ਸੰਗ ਕੀਤਾ ਤਾਂ ਗੁਰੂ ਦੀ ਹਾਜ਼ਰੀ ਵਿੱਚ, ਗੁਰੂ ਦੇ ਬੋਲਾਂ ਵਿੱਚ, ਗੁਰੂ ਦੇ ਉੱਠਣ ਬੈਠਣ ਵਿੱਚ ਸਿੱਖਣ ਵਾਲੇ ਦੇ ਗਹਿਰੇ ਭਾਵ ਨੇ ਜੋ ਜੋ ਗ੍ਰਹਿਣ ਕੀਤਾ, ਉਹ ਗੁਰ ਪ੍ਰਸਾਦਿ ਹੈ। ਗੁਰੂ ਦੇ ਬੋਲਾਂ ਵਿੱਚੋਂ ਸਿੱਖਣ ਵਾਲੇ ਦੇ ਜ਼ਿਹਨ ਵਿੱਚ ਆਇਆ ਅੰਮ੍ਰਿਤ ਰਸ ਗੁਰ ਪ੍ਰਸਾਦਿ ਹੈ। ਜਦੋਂ ਗੁਰੂ ਅਤੇ ਸਿੱਖ ਦੇ ਆਪਸ ਵਿੱਚ ਪ੍ਰੇਮ ਸੰਬੰਧ ਜੁੜਦੇ ਹਨ, ਜਦੋਂ ਗੁਰੂ ਅਤੇ ਸਿੱਖ ਦੀਆਂ ਆਤਮਾਵਾਂ ਦਾ ਮਹਾ ਮਿਲਨ ਹੁੰਦਾ ਹੈ, ਉਹ ਗੁਰ ਪ੍ਰਸਾਦਿ ਹੈ। ਇਹ ਕਿਰਪਾ ਉਦੋਂ ਵਰਸਦੀ ਹੈ ਜਦੋਂ ਕੋਈ ਸਿੱਖ ਆਪਣੇ ਗੁਰੂ ਤੇ ਪੂਰਨ ਸ਼ਰਧਾ ਕਰਦਾ ਹੈ। ਯਾਦ ਰੱਖਣਾ, ਸ਼ਰਧਾ ਵਿਸ਼ਵਾਸ ਨਹੀਂ, ਕਿਉਂਕਿ ਵਿਸ਼ਵਾਸ ਅਧੂਰੀ ਸ਼ਰਧਾ ਹੈ। ਵਿਸ਼ਵਾਸ ਅਧੂਰੀ ਸ਼ਰਧਾ ਦਾ ਨਾਮ ਹੈ। ਸ਼ਰਧਾ ਦਾ ਅਰਥ ਹੈ ਪੂਰਨ ਸਮਰਪਣ। ਜਿੰਨੀ ਦੇਰ ਗੁਰੂ ਉੱਤੇ ਸੰਦੇਹ ਹੈ, ਸ਼ੱਕ ਹੈ, ਉਨੀ ਦੇਰ ਸਾਡੇ ਵਿੱਚ, ਸਿੱਖਣ ਵਾਲੇ ਵਿੱਚ ਸ਼ਰਧਾ ਨਹੀਂ ਉਪਜ ਸਕਦੀ। ਸਿੱਖ ਦੇ ਮਨ ਵਿੱਚ ਸੰਸਾ, ਸੰਦੇਹ, ਸ਼ੱਕ ਉੱਠਣਾ ਵੀ ਚਾਹੀਦਾ ਹੈ, ਪਰ ਇਹ ਸ਼ੱਕ, ਇਹ ਸੰਦੇਹ ਫਿਰ ਉੱਚਾ ਉੱਠ ਕੇ ਖੋਜ ਬਣ ਜਾਂਦਾ ਹੈ। ਤਾਂ ਇਹੀ ਖੋਜ ਸਿੱਖ ਨੂੰ ਸੰਦੇਹ ਤੋਂ, ਸ਼ੱਕ ਤੋਂ ਪਾਰ ਸ਼ਰਧਾ ਵਿੱਚ ਲੈ ਜਾਂਦੀ ਹੈ। ਇਸ ਸ਼ਰਧਾ ਉੱਤੇ ਗੁਰੂ ਦੀ ਜੋ ਕਿਰਪਾ ਵਰਸਦੀ ਹੈ, ਉਹ ਹੈ ਗੁਰ ਪ੍ਰਸਾਦਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।